ਆ ਜਾ। ਨੀ ਬਹਿ ਜਾ ਇੱਥੇ। ਠੰਡ ਜਿਹੀ ਬੜੀ ਹੋ ਗਈ ਨਾ। ਹਾਂ, ਕੋਰਾ ਪੈਂਦਾ ਸਵੇਰੇ, ਕੋਰਾ ਬੜਾ ਪੈਂਦਾ, ਬਹੁਤ ਠੰਡ ਹੋ ਗਈ। ਤੇ ਮੈਂ ਤੇ ਇੱਥੇ ਹੀ ਰਜਾਈ ਚੁੱਕ ਕੇ ਤੇ ਮੈਂ ਇੱਥੇ ਸੋਫੇ ਤੇ ਬਹਿ ਜਾਂਦੀ ਆ। ਕੌਣ ਬੈੱਡਾਂ ਤੇ ਜਾਵੇ ਆ? ਫਿਰ ਕੰਮ ਕਾਜ ਵੀ ਕਰਨੇ, ਚੱਲ ਇੱਥੇ ਮਾੜਾ ਘੜੀ ਘੜੀ ਕੁ ਬਹਿ ਜਾਈਦਾ। ਹਾਂ, ਨਹੀਂ ਇਹ ਫਿਰ ਹੁਣ ਤੈਨੂੰ ਪਤਾ ਹੀ ਆ, ਰਜਾਈਆਂ ਪੁਰਾਣੀਆਂ ਜਿਹੜੀਆਂ ਜ਼ਿਆਦੀਆਂ ਗਰਮ ਈ ਆ। ਅੱਜ ਕੱਲ੍ਹ ਤੇ ਕੰਬਲ ਕੁੰਬਲ ਨਹੀਂ ਮੈਨੂੰ ਚੰਗੇ ਲੱਗਦੇ, ਠੰਡੇ ਲੱਗਦੇ ਹੁਣ ਤੇ। ਆ ਬਹਿ ਜਾ, ਬਹਿ ਜਾ। ਤੇ ਨਹੀਂ, ਮੈਂ ਰੱਬ ਦਾ, ਵਾਹਿਗੁਰੂ ਤੇ ਬਾਬੇ ਦਾ ਨਾਂ ਹੀ ਲੈਣ ਡਈ ਸੀ ਕਿ। ਹੋਰ ਸੁਣਾ, ਠੀਕ ਠਾਕ ਆ? ਅੱਛਾ, ਅੱਛਾ। ਹੈਂ? ਕਿੰਨੇ ਟੂਣਾ ਕੀਤਾ ਇਹਨੇ? ਅੱਛਾ। ਨੀ ਭੈਣ ਜੀ, ਅਸੀਂ ਤੇ ਵੇਖ ਲਾ ਜਾਣਦੇ ਨਹੀਂ, ਅਸੀਂ ਨਹੀਂ ਇਹ ਟੂਣਿਆਂ ਟਾਣਿਆਂ ਤੇ, ਮੈਂ ਤੈਨੂੰ ਦੱਸਾਂ, ਮੈਂ ਨਹੀਂ ਵਿਸ਼ਵਾਸ ਕਰਦੀ। ਹੈਂ, ਰੱਬ ਦਾ ਨਾਂ ਲਿਆ ਕਰੋ, ਸਭ ਤੋਂ ਵੱਡੀ ਚੀਜ਼ ਉਹੀ ਆ। ਉਹ ਰੱਬ ਦਾ ਨਾਂ ਲਓਗੇ ਨਾ ਤੇ ਟੂਣੇ ਟਾਣੇ ਲੋਕੀ ਕਰਨਗੀਆਂ ਵੀ ਨਾ, ਤੇ ਉਹ ਵੀ ਨਹੀਂ, ਮੈਂ ਤੈਨੂੰ ਦੱਸਾਂ, ਅਸਰ ਪੈਂਦੇ ਆ। ਰੱਬ ਦਾ ਨਾਂ ਲਿਆ ਕਰ ਭੈਣ ਜੀ, ਛੱਡ ਪਰਾਂ। ਅੱਛਾ, ਨਹੀਂ ਵੇਖਿਆ ਤੇ ਮੈਂ ਵੀ ਸੀਗਾ, ਪਤਾ ਨਹੀਂ ਚਾਰ ਪੰਜ ਲਾਲ ਜਿਹੀਆਂ ਮਿਰਚਾਂ ਸੀ। ਆਹ, ਤੇ ਦੋ ਖਰੇ ਨਿੰਬੂ ਜਿਹੇ, ਨਿੰਬੂ ਸੀਗੇ। ਆਹ, ਉਹ ਅੰਦਰ ਫਿਸ ਗਏ ਕਿਸੇ ਦੀ ਗੱਡੀ ਗੁੱਡੀ ਥੱਲੇ ਆ ਕੇ, ਹੈਂ, ਤੇ ਉਹ ਫਿਸੇ ਪਏ ਸੀ ਨਿੰਬੂ ਤੇ ਹੋਰ ਪਤਾ ਨਹੀਂ ਕੀ ਸੀ, ਉਹ ਮਿਰਚਾਂ ਨਿੰਬੂ ਹੀ ਦਿਸੇ ਮੈਨੂੰ, ਹੈਂ। ਤੇ ਇਕੱਠੇ ਹੋਏ ਸੀ ਲੋਕੀ ਇੱਥੇ, ਕਹਿੰਦੇ ਸੀ, "ਆਹ ਟੂਣਾ ਕਰ ਗਏ ਕੋਈ ਜਣਾ, ਟੂਣਾ ਕਰ ਗਿਆ।" ਹੈਂ, ਆਹੋ, ਆਹੋ। ਨਹੀਂ, ਨਹੀਂ, ਇੱਥੇ ਸਾਰੇ ਸ਼ੱਕ ਕਰਦੇ। ਸਾਰਿਆਂ ਦਾ ਸ਼ੱਕ ਇੱਥੇ ਹੀ ਆ। ਕਿਉਂਕਿ ਸਿਆਣਿਆਂ ਕੋਲ ਜਾਂਦੀ ਆ ਨਾ, ਇਹਨੇ ਕਾਲਾ ਜਿਹਾ ਲਿਫਾਫਾ ਫੜ ਲੈਣਾ। ਅਤੇ ਉਰਾਂ ਹੋ ਜਾ ਥੋੜ੍ਹਾ। ਆਹੋ, ਕਾਲਾ ਜਿਹਾ ਲਿਫਾਫਾ ਫੜ ਲੈਣਾ ਤੇ ਇਹਨੇ ਮੰਗਲਵਾਰ ਤੇ ਸ਼ਨੀਚਰਵਾਰ ਇਹਨੇ ਤੁਰ ਪੈਣਾ ਮਨੇਰੇ ਮਨੇਰੇ, ਚਾਹ ਪਾਣੀ ਪੀ ਕੇ ਤੇ ਇਹਨੇ ਤੁਰ ਪੈਣਾ। ਆਦਤ ਆ ਇਹਦੀ, ਇਹਦੀ ਆਦਤ ਆ। ਆਪਾਂ ਤੇ ਵੇਖ ਲਾ ਹੁਣ, ਆਪਾਂ ਤੇ ਯਕੀਨ ਹੀ ਨਾ ਕਰਦੇ ਇਹਨਾਂ ਗੱਲਾਂ ਤੇ, ਐਵੇਂ ਕਹੀਏ ਹਨਾ ਕਿ ਉਹ ਬਾਬੇ ਦਾ ਨਾਂ ਲਈਦਾ ਵਾ, ਬਸ, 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 ਬਾਬੇ ਦੇ ਉੱਤੇ ਡੋਰੀਆਂ ਸੁੱਟੀਆਂ ਵਾ। ਮੈਂ ਤੇ ਭੈਣ ਜੀ ਏਦਾਂ ਹੀ ਤੇ ਉੱਤੇ ਡੋਰੀਆਂ ਸੁੱਟੀਆਂ ਹੈ, ਤੇ ਅਸੀਂ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ ਮੁੰਨਦੇ, ਪਰ ਇਹ ਜਾਂਦੀ ਹੈ, ਜਾਂਦੀ, ਜਾਂਦੀ, ਜਾਂਦੀ। ਹੋਰ ਐਵੇਂ ਤੇ ਨਹੀਂ, ਸਾਡੇ ਤੇ ਘਰ ਵਾਲੇ ਟੁੱਟ ਟੁੱਟ ਕੇ ਖਾਣ ਨੂੰ ਪੈਂਦੇ, ਫੇਰ ਪੁੱਛੇ ਤੇ, ਹੈਂ? ਹਾਂ, ਮੇਰਾ ਸਾਰਾ ਕੰਮ ਕਰ ਕਰਕੇ ਦੇਈਦਾ, ਕਰ ਕਰਕੇ ਦੇਈਦਾ, ਤੇ ਤਾਂ ਵੀ ਕੂੰਦੇ ਤੇ ਖਾਣ ਨੂੰ ਪੈਂਦੇ ਗਾੜੀ, ਹੈਂ, ਟੁੱਟ ਕੇ ਪੈਂਦੇ ਕਿਤੇ, ਹੈਂ, ਸੌ ਸੌ ਗੱਲਾਂ ਸੁਣਾਉਂਦੇ, ਹੈਂ, ਮਿਹਣੇ ਮਾਰਦੇ। ਤੇ ਇਹਦਾ ਤੇ ਘਰ ਵਾਲਾ ਕਿਤੇ ਉੱਲੂ ਬਣਿਆ, ਉੱਲੂ ਬਣਿਆ, ਮੈਂ ਕਹਿੰਦੀ ਕੂੰਦਾ ਹੀ ਨਹੀਂ।
ਮਜਾਲ ਆ ਕਿਤੇ ਇਹਨੂੰ ਕੁਛ ਕਹਿ ਜਵੇ, ਹੈਂ। ਤੇ ਵੰਨ ਸਵੰਨੀਆਂ ਕੁੜੇ ਪੰਜਾਬੀ ਜੁੱਤੀਆਂ ਤੇ ਕਿਤੇ ਸੂਟ ਤੇ ਕਿਤੇ ਕੀ ਕੁਛ ਪਾਉਂਦੀ, ਅਗਲਾ ਦਿੰਦਾ ਪੈਸੇ ਤੇ ਤਾਂ ਹੀ ਪਾਉਂਦੀ ਹੈ। ਬਸ, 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 ਉੱਲੂ ਬਣਾਇਆ ਖਵਾ ਪਿਆ ਕੇ। ਅਸੀਂ ਤਾਂ ਵੇਖ ਲਾ ਹੁਣ ਇਹਨਾਂ ਗੱਲਾਂ ਤੇ ਨਹੀਂ ਵਿਸ਼ਵਾਸ ਕਰਦੇ, ਅਸੀਂ ਤੇ ਬਾਬੇ ਦਾ ਨਾਂ ਹੀ ਲੈਂਦੇ ਆਹ। ਕੀ ਪਤਾ ਹੁਣ ਕੀ, ਫਿਰ ਕੀ ਪਤਾ ਹੁਣ ਗੱਲਾਂ ਸੱਚੀਆਂ ਕਿ ਭੈਣ ਜੀ ਇਹ ਗੱਲਾਂ ਝੂਠੀਆਂ, ਇਹ ਤੇ ਰੱਬ ਹੀ ਜਾਣੇ ਕਿ ਨਹੀਂ ਹੈ। ਸਾਨੂੰ ਨਹੀਂ ਪਤਾ ਹੁਣ, ਕਈ ਕਹਿੰਦੇ ਸੱਚੀਆਂ, ਪਰ ਜੇ ਇਹ ਕੋਈ ਆਇਆ ਤੇ ਨਹੀਂ, ਨਹੀਂ ਕੋਈ ਸੁਣਦਾ ਨਾ, ਮੇਰਾ ਪਾਪਾ ਵੀ ਗੁੱਸੇ ਹੁੰਦਾ ਰਹਿੰਦਾ ਹੈ, ਗੱਲਾਂ ਨਾ ਕਰਿਆ ਕਰ, ਚੁਗਲੀਆਂ, ਚੁਗਲੀਆਂ ਨਾ ਕਰਿਆ ਕਰ। ਇਹ ਭੈਣ ਜੀ ਹੁਣ ਚੁਗਲੀ ਥੋੜਾ ਵਾ, ਇਹ ਚੁਗਲੀ ਨਹੀਂ, ਇਹ ਤੇ ਹੁਣ ਵੇਲਾ ਸਰਸਰੀ ਗੱਲ ਆ ਕਿ ਨਹੀਂ? ਸਾਰੇ ਇਕੱਠੇ ਹੋਏ, ਸਾਰਿਆਂ ਨੇ ਵੇਖਿਆ, ਸਰਸਰੀ ਗੱਲ, ਚੁਗਲੀ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ। ਹਾਂ, ਤੇ ਏਦਾਂ ਤੇ ਫਿਰ ਭੈਣ ਜੀ ਜੇ ਵੇਖਿਆ ਜਾਵੇ ਤੇ ਕਿੱਦਾਂ ਇਹਦਾ ਘਰ ਵਾਲਾ ਉੱਲੂ ਬਣਿਆ। ਆਖੇ ਕਿੱਦਾਂ ਲੱਗਦਾ, ਸਾਡੇ ਤੇ ਆਖੇ ਲੱਗਦੇ ਹੀ ਨਹੀਂ ਹੈਂ, ਸਾਡੇ ਤੇ ਅੰਦਰ ਸਿਰ ਪਾੜਨ ਤੱਕ ਜਾਂਦੇ ਹੈਂ। ਆਹੋ, ਸਾਡੇ ਘਰ 'ਚ ਤੇ ਭੈਣ ਜੀ ਕਾਂ ਰੌਲੀ ਪਈ ਹੁੰਦੀ, ਤੈਨੂੰ ਮੈਂ ਕੀ ਦੱਸਾਂ। ਕਹਿੰਦੇ ਹੁੰਦੇ ਝੱਗਾ ਚੁੱਕੋ ਤੇ ਆਪਣਾ ਢਿੱਡ ਨੰਗਾ ਹੁੰਦਾ, ਨੂੰ ਕੀ ਦੱਸੀਏ ਹੁਣ ਘਰ 'ਚ ਲੜਾਈਆਂ ਹੈ। ਹਾਂ, ਤੇ ਇਹਦੇ ਘਰ ਕਦੀ ਮੈਂ ਆਵਾਜ਼ ਤੱਕ ਨਹੀਂ ਸੁਣੀ, ਕੋਈ ਉੱਚਾ ਨਹੀਂ ਕੂੰਦਾ, ਕੋਈ ਕੁਛ ਨਹੀਂ, ਕੀ ਚੱਕਰ? ਇਹੋ ਹੀ ਗੱਲ ਆ। ਹਾਂ, ਉੱਲੂ ਬਣਾਇਆ ਖਵਾ ਖਵਾ ਕੇ। ਹੋਊ ਸੱਚੀ ਗੱਲ ਫਿਰ, ਜਦੋਂ ਏਦਾਂ ਵੇਖੀਦਾ ਤੇ ਫਿਰ ਲੱਗਦਾ ਕਿ ਸੱਚਾ ਹੀ ਹੋਣਾ ਕੁਛ, ਕਰ ਕੀ ਕਰਦੀ ਐ। ਨਹੀਂ, ਮੈਂ ਹੁਣ ਇਹ ਸੋਚਣ ਡਈ ਸੀ ਕਿ ਜਿਹੜਾ ਇਹਦੇ ਟੂਣੇ ਦੇ ਉੱਤੋਂ ਦੀ ਲੰਘਿਆ ਹੋਊਗਾ, ਹੈਂ, ਹਾਂ, ਪਤਾ ਨਹੀਂ ਕੌਣ ਲੰਘਿਆ ਹੋਊ। ਕਹਿੰਦੇ ਜਿਹੜਾ ਪਹਿਲਾਂ ਲੰਘੇ ਨਾ, ਉਹਦਾ ਨੁਕਸਾਨ ਹੁੰਦਾ ਈ। ਹੈਂ? ਹਾਂ, ਉਹੀ ਡਰ ਲੱਗਣ ਡਿਆ ਮੈਨੂੰ। ਪਤਾ ਨਹੀਂ ਫਿਰ ਕਿਹੜੀ ਗੱਡੀ ਵਿਚਾਰੀ ਲੰਘੀ ਉੱਤੇ, ਕਿਹਦਾ ਨਹੀਂ ਹੈ, ਜਾਂ ਜਿਹਨੇ ਪਹਿਲਾਂ ਵੇਖਿਆ, ਏਦਾਂ ਹੀ ਸੁਣਿਆ, ਕਹਿੰਦੇ ਉਹਦਾ ਨੁਕਸਾਨ ਹੁੰਦਾ। ਬਾਬਾ ਭਲੀ ਕਰੇ, ਉਹਦੀ ਵੀ ਕਰੇ, ਸਾਰਿਆਂ ਦੀ ਬਾਬਾ ਭਲੀ ਕਰੇ, ਸਾਰਿਆਂ ਦੀ। ਬਾਬਾ ਮਹਾਰਾਜ ਅਕਲ ਦੇ ਇਹਨਾਂ ਨੂੰ, ਅਕਲ ਦੇ, ਜਿਹੜੇ ਕਰਦੇ ਕਰਦੇ ਇਹਨਾਂ ਨੂੰ ਅਕਲਾਂ ਦੇ। ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ, ਨਾ, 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 ਕੁਛ ਨਹੀਂ ਰੱਖਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਏਦਾਂ ਹੀ ਆ ਕਿ ਬਸ, ਬਸ। ਅੱਛਾ, ਤੂੰ ਕਦੋਂ ਕੁ ਵੇਖਿਆ? ਮੈਂ ਵੀ ਓਦਾਂ, ਮੈਂ ਹੁਣ ਅੱਧਾ ਕੁ ਪਹਿਲਾਂ, ਅੱਧਾ ਕੁ ਘੰਟਾ ਪਹਿਲਾਂ ਹੀ ਮੈਂ ਗਈ, ਵੇਖਿਆ ਸੀ। ਮੈਂ ਫਿਰ ਪਾਠ ਕਰਨ ਲੱਗ ਪਈ, ਮੈਂ ਕਿਹਾ ਅਸੀਂ ਨਹੀਂ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ, ਨਾ ਸਾਨੂੰ ਯਕੀਨ ਜਿਹਾ ਹੀ ਆਉਂਦਾ ਹੈ। ਪਰ ਕਰਦੀ ਹੈ, ਕਰਦੀ, ਕਰਦੀ, ਕਰਦੀ ਹੈ। ਚਲੋ ਕੋਈ ਨਹੀਂ, ਉਹੀ ਕਹਿੰਦੇ ਹੁੰਦੇ ਬਾਬਾ ਮੱਤ ਬਖਸ਼ੇ ਇਹਨੂੰ, ਹੈਨਾ, ਭਲਾ ਦਾ ਭਲਾ ਕਰੇ ਹਰ ਇੱਕ ਦਾ ਰੱਬ। ਪਰ ਨਿਆਣੇ ਬੱਚੇ ਸਾਰਿਆਂ ਦੇ ਸਾਂਝੇ ਹੀ ਆ, ਕੀ ਪਤਾ ਕਾਹਤੋਂ ਕਰਨ ਦੀ ਕਾਹਤੋਂ। ਉਹੀ ਗੱਲ ਆ ਕਿ ਇਹਦਾ ਮੁੰਡਾ ਨਹੀਂ ਨਾ ਵਿਆਹਿਆ ਜਾਣ ਡਿਆ, ਤਾਂ ਕਰਕੇ। ਮੁੰਡਾ ਹੀ ਨਹੀਂ ਇੱਕ ਵਿਆਹ ਨੂੰ, ਰਿਸ਼ਤਾ ਨਹੀਂ ਜੁੜਨ ਡਿਆ, ਤਾਂ ਕਰਕੇ। ਉਹੀ ਚੱਕਰ ਆ ਕਿ ਤੁਰੀ ਫਿਰਦੀ। ਤੇ ਸੰਧੂਰ ਸੰਧਾਰ ਵੀ ਆਹ ਕਹਿਣ ਡਈ, ਕਹਿੰਦੀ ਸੰਧੂਰ ਚੂੜੀਆਂ ਪਤਾ ਨੀ ਕੀ ਕੁਛ ਰੱਖ ਕੇ ਗਈ ਉੱਥੇ।
ਮੁੰਡੇ ਦਾ ਰਿਸ਼ਤਾ ਤੇ ਦੱਸ, ਏਦਾਂ ਕੀਤੇ ਰਿਸ਼ਤੇ ਹੋ ਜਾਂਦੇ? ਤੂੰ ਆਪ ਸਿਆਣੀ, ਹੋ ਜਾਂਦੇ ਰਿਸ਼ਤੇ? ਹੁਣ ਮੁੰਡੇ ਨੂੰ ਕੀ ਵੇਖ ਕੇ ਰਿਸ਼ਤਾ ਕਰੇ ਕੋਈ? ਕਰਾਉਣ ਨੂੰ ਤੇ ਮੁੰਡੇ ਨੂੰ ਰਿਸ਼ਤਾ ਕਰਾ ਦੇ। ਵੇਖ ਨਾ, ਹੁਣ ਮੁੰਡਾ ਤੈਨੂੰ ਦੱਸਾਂ, ਕਰਦਾ ਕੁਰਦਾ ਨਹੀਂ ਕੁਛ ਕੰਮ, ਕੋਈ ਕੰਮ ਨਹੀਂ ਕਰਦਾ ਹੈ, ਤੇ ਨਾ ਕੋਈ ਨਾ ਬੋਲਦਾ, ਨਾ ਚਾਲਦਾ ਹੈ, ਉਹੀ ਕਿ ਬਸ ਉੱਲੂ ਜਿਹਾ ਬਣਾਇਆ। ਆਹ, ਤੇ ਬਸ ਏਦਾਂ ਹੀ ਰਹਿੰਦਾ, ਆਪਣੇ ਆਪ 'ਚ ਰਹਿੰਦਾ। ਤੇ ਕੀ ਫਿਰ ਕੱਲ੍ਹ ਨੂੰ ਬੇਗਾਨੀ ਧੀ ਨੂੰ ਲਿਆ ਕੇ ਇੱਥੇ ਫਸਾਉਣਾ ਹੈ? ਅਗਲੇ ਗਾਲਾਂ ਹੀ ਕੱਢਣਗੇ ਫਿਰ, ਤੂੰ ਆਪ ਸਿਆਣੀ। ਹੈਂ? ਨਹੀਂ, ਨਹੀਂ, ਫਿਰ ਹੁਣ ਕੰਮ ਕਾਜ ਕੋਈ ਕਰੇ ਚੱਜ ਦਾ ਤੇ ਫਿਰ ਚੱਲ ਬੰਦਾ, ਹੈਂ, ਰਿਸ਼ਤਾ ਵੀ ਕਰਾ ਦਿੰਦਾ। ਬਹਿ ਚਾਹ, ਸਭੋ ਚਾਹ ਬਣੀ ਨਹੀਂ ਤੇਰੀ ਹਜੇ? ਤੈਨੂੰ ਮੈਂ ਕਿੰਨੀ ਵਾਰ ਕਿਹਾ, ਧੀ ਭੈਣ ਦਾ ਕੰਮ ਹੁੰਦਾ, ਜਦੋਂ ਕੋਈ ਆਉਂਦਾ ਨਾ, ਕੋਈ ਵੀ ਆਉਂਦੀ ਆਂਟੀ ਮੇਰੀ ਸਹੇਲੀ, ਚਾਹ ਤੇਰੀ ਉਸੇ ਟਾਈਮ ਉੱਥੇ ਪਤੀਲਾ ਚਾੜ੍ਹ ਦਿਆ ਕਰ। ਚਾਹ ਪਿਆਉਣ ਤੋਂ ਬਗੈਰ ਕਿਸੇ ਨੂੰ ਨਹੀਂ ਘੱਲੀਦਾ। ਚਾਹ ਕੀ ਇੱਕ ਪਾਣੀ ਆ? ਆਹੋ, ਇਹ ਵੀ ਪੁੱਛਣਾ ਹੁੰਦਾ ਵਾ। ਪੁੱਛ ਕੇ ਚਾਹ ਪਿਆਉਣੀ ਹੁੰਦੀ ਆ, ਤੇਰੀ ਢਿੱਡ ਫੂਕਣੀ। ਆਹ, ਘੁੱਟ ਕੇ ਮੈਨੂੰ ਵੀ ਪਿਆ ਦੇ। ਫਿਰ ਕੀ ਆ ਹੁਣੇ ਪੀਤੀ ਤੇ।